ਦੇਖੋ, ਅੱਜ ਅਸੀਂ ਟਾਹਲੀ ਸਾਹਿਬ ਚੌਂਕ ਦੇ ਲਾਗੇ ਕੋਟ ਹਰਨਾਮਦਾਸ ਗਲੀ ਨੰਬਰ 8 ਦੀ ਮਾਰਕੀਟ 'ਚ ਖੜ੍ਹੇ ਹਾਂ, ਜਿੱਥੇ ਪੂਰੇ ਦੇਸ਼ ਦੇ ਵਿੱਚ ਇੱਥੋਂ ਮੈਨੂਫੈਕਚਰ ਹੋ ਕੇ ਜਿਹੜਾ ਛੋਟਾ ਕੋਕੇ ਤੇ ਇਹਨਾਂ ਦਾ ਤੀਲੀਆਂ ਦਾ ਕੰਮ ਆ, ਨਾਲ ਛੋਟੇ ਜਿਹੜੇ ਵਾਲੀਆਂ ਦਾ, ਇਹ ਸਾਰਾ ਕੰਮ ਇੱਥੋਂ ਚੱਲਦਾ ਆ ਔਰ ਸਭ ਤੋਂ ਵੱਡੀ ਮਾਰਕੀਟ ਹੈ। ਔਰ ਇਹਦੇ ਵਿੱਚ ਬਹੁਤ ਛੋਟੇ ਛੋਟੇ ਵਪਾਰੀ ਨੇ ਜਿਹੜੇ ਹੱਥ ਦੇ ਕਾਰੀਗਰ ਨੇ, ਖਾਸ ਕਰ ਜਿਹੜੇ ਪਰਦੇਸੀ ਵੀ ਆ ਕੇ ਜਿਹੜੇ ਮਤਲਬ ਇੱਥੇ ਕੰਮ ਕਰਦੇ ਆ ਔਰ ਬੜੇ ਅਮਨ ਪਸੰਦ ਲੋਕ ਨੇ, ਆਪਣਾ ਵਪਾਰ ਕਰਦੇ ਆ, ਟੈਕਸ ਵੀ ਦਿੰਦੇ ਆ ਸਰਕਾਰ ਨੂੰ ਬਹੁਤ। ਔਰ ਪਿਛਲੇ 2 ਦਿਨ ਪਹਿਲਾਂ ਇੱਥੇ ਇੱਕ ਲੁੱਟ ਹੋਈ ਆ। ਇੱਕ ਕਾਰੀਗਰ ਦੇ ਚੜ੍ਹ ਕੇ ਉੱਪਰ, ਮੈਂ ਦੇਖ ਕੇ ਆਇਆ ਉੱਪਰ ਦੂਜੀ ਮੰਜ਼ਿਲ ਤੇ ਇੱਕ ਬੰਦਾ ਹੀ ਮਸਾਂ ਪੌੜੀ ਚੜ੍ਹ ਸਕਦਾ, ਦੋ ਥੱਲੇ ਗਏ ਆ, ਦੋ ਉੱਪਰ ਚੜ੍ਹੇ ਆ। ਔਰ ਬੜੀ ਉਹਨਾਂ ਨੇ ਕੋਈ ਨਿਡਰਤਾ ਦੇ ਨਾਲ ਚਿੱਟੇ ਦਿਨ ਉਹਨਾਂ ਨੇ ਸ਼ਾਮੀ 5 ਵਜੇ ਦਾ ਇਸ ਵੇਲੇ ਦਾ ਟਾਈਮ ਹੀ ਸੀ, ਔਰ ਚਿੱਟੇ ਦਿਨ ਉਹਨਾਂ ਨੇ 30 ਲੱਖ ਰੁਪਏ ਦੇ ਕਰੀਬ ਸੋਨੇ ਦੀ ਲੁੱਟ ਕੀਤੀ ਹੈ। ਔਰ ਬਹੁਤ ਕਹਿਣ ਦੇ ਬਾਵਜੂਦ ਬੜੀ ਚਿਰ ਬਾਅਦ ਜਿਹੜਾ ਇੱਥੇ ਡੀਐਸਪੀ ਐਸਐਚਓ ਪਹੁੰਚੇ ਆ, ਉਹ ਵੀ ਜਦੋਂ ਬਾਜ਼ਾਰ ਬੰਦ ਰਿਹਾ ਫਿਰ ਆ ਕੇ।
ਬਿਲਕੁਲ ਸਹੀ ਭਾਜੀ।
ਪਹਿਲੋਂ ਕਿਸੇ ਨੇ ਸਾਰ ਨਹੀਂ ਲਈ ਆ ਕੇ। ਦੇਖੋ, ਏਡੀ ਵੱਡੀ ਮਾਰਕੀਟ ਦੇ ਵਿੱਚ ਜਿਹੜੀ ਸਾਡੀ ਮਤਲਬ ਅੰਮ੍ਰਿਤਸਰ ਦੀ ਵੀ ਇੱਕ ਬੈਕਬੋਨ ਦੀ ਤਰ੍ਹਾਂ ਹੀ ਆ ਕਿ ਮਤਲਬ ਜਿੱਦਾਂ ਬਾਕੀ ਵਪਾਰ ਦੇ ਕੇਂਦਰ ਨੇ ਵੀ ਇੱਕ ਵਪਾਰ ਦਾ ਕੇਂਦਰ ਹੈ। ਔਰ ਇੰਨਾ ਜ਼ਿਆਦਾ ਡਰ ਭੈ ਇਸ ਵੇਲੇ ਪਿਆ ਵਾ ਵੀ ਕਿਵੇਂ ਕੋਈ ਕਾਰੋਬਾਰ ਕਰੂਗਾ। ਪੂਰੇ ਮਤਲਬ ਖਿੱਤੇ ਦੇ ਵਿੱਚ ਹੀ ਇਸ ਵੇਲੇ ਬਹੁਤ ਮਾੜੇ ਹਾਲਾਤ ਨੇ। ਅੱਗੇ ਵੀ ਇੱਕ ਇੱਥੋਂ ਕਾਲ ਆਈ ਹੈ ਮੈਨੂੰ, ਮੇਰਾ ਨਾਂ ਤੁਹਾਨੂੰ ਮੈਂ ਦੱਸਦਾ, ਉਹਨਾਂ ਦੀ ਵੀ ਅਜੇ ਐਕਸਟੋਰਸ਼ਨ ਦੀਆਂ ਕਾਲਾਂ ਆ ਰਹੀਆਂ ਨੇ, ਸਾਨੂੰ ਪੈਸੇ ਦਿਓ, ਕਿਤੇ ਪੈਸੇ, ਗੋਲੀਆਂ ਮਾਰੀ ਜਾਂਦੇ ਆ, ਹੈਂ?
ਗੋਲੀ ਮਾਰੀ ਜੀ।
ਆ ਗੋਲੀ ਮਾਰ ਕੇ ਉਹਨਾਂ ਦੇ ਬੂਹੇ 'ਚ।
ਹਾਂਜੀ।
ਔਰ ਚਿੱਟੇ ਤੇ ਲੁੱਟ ਹੋ ਰਹੀ, ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਮੈਂ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹਦੇ ਵੱਲ ਖਿਆਲ ਕਰੋ, ਇਹ ਰੋਜੀ ਰੋਟੀ ਵਾਲਾ ਏਰੀਆ ਵਾ ਜਿਹਦੇ ਨਾਲ ਸਾਡਾ ਸਾਰਾ ਵਪਾਰ ਚੱਲਦਾ ਹੈ। ਇਹ ਅੱਜ ਦੁਕਾਨਾਂ ਬੰਦ ਕਰਕੇ ਬੈਠੇ ਆ, ਕੋਈ ਮਾਰਕੀਟ ਨਹੀਂ ਖੋਲ੍ਹਣ ਡਿਆ, ਪੂਰੀ ਦਹਿਸ਼ਤ ਆ ਕੋਈ ਬੰਦਾ ਵੀ, ਕਿਉਂਕਿ ਗੋਲਡ ਬਹੁਤ ਮਹਿੰਗਾ ਹੈ, ਛੋਟਾ ਹੈ, ਛੋਟੀ ਆਈਟਮ 'ਚ ਬਹੁਤ ਜ਼ਿਆਦੀ ਹੈ।
ਛੋਟੀ ਅਮਾਉਂਟ ਵੀ ਬਹੁਤ ਜ਼ਿਆਦਾ
100 ਗ੍ਰਾਮ ਵੀ 10 ਲੱਖ ਰੁਪਏ ਦਾ ਕਰੀਬ ਹੈਗਾ, 12 ਲੱਖ ਰੁਪਏ ਦਾ, 12 14 ਦੱਸੋ, 16 ਲੱਖ ਰੁਪਏ ਦਾ 10 100 ਗ੍ਰਾਮ 16 ਹੈ।
ਲੱਖ ਦਾ ਹੋ ਗਿਆ ਜੀ।
ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਜਿਹੜੀ ਗੁਰੂ ਨਗਰੀ ਖਾਸ ਕਰ ਜਿੱਥੇ ਟੂਰਿਸਟ ਆਉਂਦਾ ਆ, ਉੱਥੇ ਬੜੀ ਸ਼ਰਮਨਾਕ ਘਟਨਾ ਹੈ।
ਚੱਲ ਰਹੀ ਹੈ।
ਔਰ ਤੁਰੰਤ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ, ਉਹਨਾਂ ਨੂੰ ਗ੍ਰਿਫਤਾਰ ਕਰੇ, ਉਹ ਗਰੀਬ ਦਾ ਸੋਨਾ ਵਾਪਸ ਕਰਾਏ, ਨਹੀਂ ਤੇ ਇਹ ਲੋਕ ਕੋਈ ਨਾ ਕੋਈ ਐਜੀਟੇਸ਼ਨ ਦਾ ਰਾਹ ਅਖਤਿਆਰ ਕਰਨਗੇ ਜਿਹੜਾ ਇਹਨਾਂ ਦੇ ਮਨ ਦੇ ਵਿੱਚ ਹੈ।
ਅੱਜ ਤੁਸੀਂ ਇੱਥੇ ਆਏ ਹੋ, ਕੀ ਇਹਨਾਂ ਨੂੰ ਕੀ ਹੌਸਲਾ ਦਿੱਤਾ ਜੀ?
ਮੈਂ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕੀਤੀ ਹੈ, ਉਹਨਾਂ ਮੈਨੂੰ ਵਿਸ਼ਵਾਸ ਦਿੱਤਾ ਕਿ ਅਸੀਂ ਇੱਕ ਦੋ ਦਿਨਾਂ ਦੀ ਗੱਲ ਹੈ, ਅਸੀਂ ਉੱਥੇ ਤੱਕ ਪਹੁੰਚ ਕੇ, ਕਿਉਂਕਿ ਉਹ ਕਹਿੰਦੇ ਕੋਈ ਚੀਜ਼ਾਂ ਹੁੰਦੀਆਂ ਅਸੀਂ ਪਬਲਿਕਲੀ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦੇ, ਪਰ ਅਸੀਂ ਜ਼ਰੂਰ ਇਹ ਜਿਹੜੀ ਚੀਜ਼ ਹੈ ਇਹਨੂੰ ਜਿਹੜਾ ਸੋਲਵ ਕਰਾਂਗੇ ਮਸਲੇ ਨੂੰ। ਤੇ ਮੈਂ ਵੀ ਇਹੀ ਕਹਿਣਾ ਚਾਹੁੰਦਾ, ਇਸ ਵੇਲੇ ਪੰਜਾਬ ਦੇ ਬਹੁਤ ਮਾੜੇ ਹਾਲਾਤ ਆ। Law and order ਜਿਹੜਾ ਬਿਲਕੁਲ ਤਾਰ-ਤਾਰ ਹੋਇਆ ਪਿਆ। ਹਰ ਗਲੀ ਤੇ ਕੋਨੇ ਤੇ ਛੁਰੀਆਂ ਲੈ ਕੇ, ਪਿਸਤੌਲਾਂ ਦੇ ਨਾਲ, ਦਾਤਰਾਂ ਦੇ ਨਾਲ ਜਿਹੜੀ ਲੁੱਟਾਂ ਖੋਹਾਂ ਆਮ ਹੋ ਗਈਆਂ ਨੇ।
ਬਿਲਕੁਲ ਜੀ, ਬਿਲਕੁਲ।
ਪਿੰਡਾਂ 'ਚ, ਮੁਹੱਲਿਆਂ 'ਚ ਤੁਸੀਂ ਪੁੱਛ ਕੇ ਵੇਖ ਲਓ ਲੋਕਾਂ ਦੇ ਹਾਲਾਤ ਕੀ ਐ ਇਸ ਵੇਲੇ, ਕਿਉਂਕਿ ਪਕੜ ਨਹੀਂ ਹੈਗੀ, ਮਜ਼ਬੂਤ ਪਕੜ ਚਾਹੀਦੀ ਹੈ ਪ੍ਰਸ਼ਾਸਨ ਦੇ ਉੱਤੇ।
ਤੇ ਕਿੱਦਾਂ ਫਿਰ ਕੰਮ ਚੱਲੂਗਾ ਜੀ ਇਹ ਵਿਚਾਰੇ ਹੁਣ, ਕਿਉਂਕਿ ਇਹ ਛੋਟੇ ਦੁਕਾਨਦਾਰ ਨੇ, ਹੁਣ ਪੈਸਾ ਵੱਡਾ, ਸੋਨਾ ਵੱਡਾ, ਜਿਸ ਤਰ੍ਹਾਂ ਤੁਸੀਂ ਆਪੇ ਗੱਲ ਕੀਤੀ ਹੈ।
ਪਹਿਲੀ ਗੱਲ ਇਹ ਨਾ, ਦੇਖੋ, ਉਹ ਸੋਨਾ ਕਿਸੇ ਦਾ, ਇਹਨਾਂ ਦਾ ਆਪਣਾ ਨਹੀਂ ਹੁੰਦਾ।
ਹੂੰ
ਇਹਨਾਂ ਨੇ ਅੱਗੋਂ ਲੈ ਕੇ ਬਣਾ ਕੇ ਵਾਪਸ ਕਰਨਾ ਹੁੰਦਾ।
ਹੂੰ
ਉਹ ਤੇ ਮਾਰਿਆ ਗਿਆ, ਇਹ ਤੇ ਕਾਰੀਗਰ ਹੈ ਨਾ, ਇਹ ਤੇ ਕੋਈ ਆਪਣਾ ਨਹੀਂ ਨਾ ਹੈਗਾ।
ਉਹਨੂੰ ਪੱਕਣ ਲਈ ਆਇਆ ਸੀ ਭਾਜੀ ਰਿਫਾਈਨਰੀ ਵਾਸਤੇ ਆਇਆ।
Gurjeet Singh Aujla ਜਿੰਦਾਬਾਦ।
ਬਸ ਬਸ ਬੇਟਾ, ਪੁੱਤੇ ਬਾਅਦ ਪੁੱਤੇ ਬਾਅਦ।
ਇਹ ਤੁਸੀਂ ਵਧੀਆ ਗੱਲ ਕੀਤੀ, ਤਾਂ ਤਾੜੀ ਮਾਰੀ।
ਇਹ ਸਾਰਾ ਜਿਹੜਾ ਨਾ ਜੀ, ਇਹ ਲੋਕਾਂ ਦਾ ਬਣ ਲਈ ਆਇਆ ਹੁੰਦਾ ਆ, ਪਬਲਿਕ ਦਾ, ਅਲੱਗ-ਅਲੱਗ ਵਪਾਰੀਆਂ ਦਾ। ਇਹ ਤੇ ਵਿਚਾਰਿਆਂ ਨੇ ਕੀ ਲੇਬਰ ਲੈਣੀ ਹੁੰਦੀ ਆ, ਉਹ ਤੇ ਜਿਹੜੇ ਉਹਦੀ ਲੇਬਰ ਲੈਣੀ ਕੋਈ 2-4 ਹਜ਼ਾਰ, 10,000 ਲੈਣੀ ਹੋਊਗੀ, ਤੇ ਆ ਗਿਆ 30 ਲੱਖ ਰੁਪਏ ਦੇ ਥੱਲੇ।
ਅਸੀਂ ਤੇ ਬੜੇ ਅੱਕੇ ਹੁੰਦੇ
ਹੁਣ ਜਿਹਨੇ ਦਿੱਤਾ ਉਹਨੇ ਦੇ ਕੋ ਮੰਗਣਾ ਨਾ, ਭਾਈ ਤੇਰੀ ਦੁਕਾਨ ਤੇ ਆਇਆ ਸੀ।
ਸੋਨੇ ਨਾਲ ਹੀ ਚੱਲਦੇ ਪਏ ਨਾ, ਅਮਾਉਂਟ ਜਿੰਨੀ ਮਰਜ਼ੀ ਹੋ ਜਾਏ, ਉਹਨਾਂ ਨੂੰ ਕੋਈ ਬੈਨੀਫਿਟ ਨਹੀਂ।
ਇੱਕ ਮਿੰਟ, ਹਾਂਜੀ ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਕਿ ਹੁਣ ਦੁਕਾਨਾਂ ਖੋਲੀਆਂ ਕਿ ਨਹੀਂ ਹਲੇ ਹਲੇ?
ਦੇਖੋ ਜੀ, ਉਦੋਂ ਅਸੀਂ ਕਾਲ ਦਿੱਤੀ ਸੀਗੀ ਵੀ ਜਿੰਨੀ ਦੇਰ ਤੱਕ ਬੰਦੇ ਨਹੀਂ ਫੜੇ ਜਾਂਦੇ ਆਪਾਂ ਦੁਕਾਨਾਂ ਨਹੀਂ ਖੋਲ੍ਹਣੀਆਂ। ਫਿਰ ਮੌਕੇ 'ਤੇ IPS ਅਫਸਰ ਆਏ ਸੀਗੇ ਜੀ, ਜੈਨ ਸਾਹਿਬ ਅਫਸਰ ਆਏ ਸੀਗੇ, ਉਹ ਸਾਨੂੰ ਆਸ਼ਵਾਸਨ ਦੇ ਕੇ ਗਏ, ਮੇਰੇ ਕੋਲ ਬੈਠੇ ਰਹੇ 10 ਮਿੰਟ, ਉਹ ਆਸ਼ਵਾਸਨ ਦੇ ਕੇ ਗਏ ਆ ਜੀ ਸਾਨੂੰ 72 ਘੰਟੇ ਟਾਈਮ ਦਿੱਤਾ ਜਾਵੇ, ਅਸੀਂ ਜਲਦ ਤੋਂ ਜਲਦ ਬੰਦੇ ਫੜ ਕੇ ਰਿਕਵਰੀ ਕਰਾ ਕੇ ਦੇਵਾਂਗੇ।
ਹੂੰ
ਔਰ ਫਿਰ ਮੈਂ ਇੱਕ ਧੰਨਵਾਦ ਕਰਦਾ ਸਰ ਸਾਡੇ MP ਸਾਹਿਬ ਵੀ ਮੌਕੇ 'ਤੇ ਕੋਈ ਵੀ ਨਹੀਂ ਪਹੁੰਚੇ, ਫਿਰ ਵੀ MP ਸਾਹਿਬ ਸਾਡੇ ਨਾਲ ਸਾਰ ਲਿੱਤੀ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ MP ਸਾਹਿਬ ਦਾ ਵੀ ਮਤਲਬ ਕਿ ਆਪਣੇ ਕੀਮਤੀ ਸਮੇਂ 'ਚੋਂ ਟਾਈਮ ਕੱਢ ਕੇ ਸਾਡੀ ਸਾਰ ਲਿੱਤੀ।
ਕੋਈ ਨਹੀਂ, ਆਵਾਂਗੇ, ਕੋਈ ਨਹੀਂ।
ਕਿਸੇ ਨੇ ਤਾਂ ਸਾਡੀ ਸਾਰ ਲਿੱਤੀ ਸਵਰਨਕਾਰ ਦੀ, ਕੋਈ ਵੀ ਨਹੀਂ ਉਦੋਂ ਦਾ ਆਇਆ ਜੀ। ਅੱਜ 3 ਦਿਨ ਹੋ ਗਏ ਆ, ਕੋਈ ਮੌਕੇ ਦਾ MLA ਕੋਈ ਵੀ ਨਹੀਂ ਵੜਿਆ। MP ਸਾਹਿਬ ਨੇ ਉਸ ਦਿਨ ਵੀ ਮੈਨੂੰ ਸ਼ਾਮੀ ਗੱਲ ਹੋਈ, ਮੈਨੂੰ ਕਹਿੰਦੇ ਗਗਨ ਕੀ ਹੈ, ਮੈਂ ਸਾਰੀ ਗੱਲ ਦੱਸੀ ਇਹਨਾਂ ਨੂੰ, ਇਹਨਾਂ ਨੇ ਮੇਰੀ ਵੀਡੀਓ ਵੀ ਦੇਖੀ ਔਰ ਮੈਨੂੰ ਉਸ ਦਿਨ ਹੀ ਕਿਹਾ ਵੀ ਮੈਂ ਆ ਕੇ ਜ਼ਰੂਰ ਮਿਲ ਕੇ ਜਾਵਾਂਗਾ। ਔਰ ਮੈਂ MP ਸਾਹਿਬ ਨੂੰ ਬੇਨਤੀ ਵੀ ਕਰਦਾ, ਸਰ ਭਾਜੀ ਤੁਸੀਂ ਇੱਕ ਵਾਰੀ ਫੋਨ ਵੀ ਕਰ ਦਿਓ ਡਿਪਟੀ ਸਾਹਿਬ ਨੂੰ, SP ਸਾਹਿਬ ਨੂੰ, ਕੋਈ 3 ਦਿਨ ਹੋ ਗਏ, ਕੱਲ੍ਹ ਸਾਡਾ ਮੁੰਡਾ ਗਿਆ ਵੀ ਆ ਤੇ ਉਹਨੂੰ ਕੋਈ ਉਹਨਾਂ ਨੇ ਪੱਲਾ ਨਹੀਂ ਜੇ ਫੜਾਇਆ।
ਮੈਂ ਕਮਿਸ਼ਨਰ ਨਾਲ ਹੁਣੇ ਹੀ ਗੱਲ ਕੀਤੀ ਤੁਹਾਡੇ ਆਉਣ ਤੋਂ ਪਹਿਲਾਂ, ਮੈਂ ਤੋਂ ਲਿਆ, ਉਹਨਾਂ ਕਿਹਾ ਵੀ ਕੁਝ ਚੀਜ਼ਾਂ ਅੱਜ ਤੁਸੀਂ ਅਸੀਂ ਤੁਹਾਡੇ ਨਾਲ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਅਸੀਂ ਜਲਦੀ ਇਹਦੇ ਤੱਕ ਪਹੁੰਚ ਕਰ ਦੇਣੀ।
ਠੀਕ ਹੈ ਜੀ। ਨਹੀਂ, ਉਸ ਦਿਨ ਵੀ IPS sir ਕਹਿ ਕੇ ਗਏ ਸੀਗੇ ਵੀ ਮਤਲਬ ਕਿ ਪ੍ਰੈਸ਼ਰ ਬਣਨ ਤੋਂ ਬਾਅਦ ਮਤਲਬ ਕਿ ਇਸ ਤੋਂ ਸਮਝ ਇੱਥੋਂ ਲੈ ਕੇ ਤੇ ਵੱਲੇ ਤੱਕ ਖੰਗਾਲ ਦੇ ਕੈਮਰੇ ਚੱਲ ਗਏ। ਉਹ ਕੰਮ ਕਰ ਰਹੇ ਆ, ਟੀਮ ਬਣੀ ਆ ਜੀ, ਕੰਮ ਕਰ ਰਹੇ ਆ।
ਤੁਹਾਨੂੰ ਉਮੀਦ ਹੈ ਕਿ ਹੁਣ ਉਮੀਦ ਹੈ ਕਿ
ਉਮੀਦ ਆ ਜੀ, ਬਿਲਕੁਲ ਉਮੀਦ ਆ ਜੀ ਸਾਨੂੰ, ਅਸੀਂ ਤੇ ਆਪ ਕਹਿੰਦੇ ਆ ਜੀ ਬਈ ਸਮਾਨ ਉਹਦਾ ਮਿਲ ਜੇ।
ਗੱਲ ਇਹ ਆ ਸੁਮਿਤ ਜੀ, ਸਮੇਂ ਸਿਰ ਜੇ ਕਾਰਵਾਈ ਆਪੇ ਕਰ ਲੈਣ, ਇਹਨਾਂ ਨੂੰ ਧਰਨੇ ਦੇਣ ਦੀ, ਮਾਰਕੀਟ ਬੰਦ ਕਰਨ ਦੀ ਲੋੜ ਕਿਉਂ ਪਈ? ਪੁਲਿਸ ਆਈ ਕਿਉਂ ਨਹੀਂ ਟਾਈਮ ਨਾਲ? ਪਹਿਲੀ ਵੱਡੀ ਗੱਲ ਕੁਐਸਚਨ ਮਾਰਕ ਇਹ ਹੈ। ਇਹਨਾਂ ਦਾ ਫਰਜ਼ ਬਣਦਾ ਉਸ ਵੇਲੇ ਪਹੁੰਚਣ ਦਾ।
ਅਸੀਂ ਤਾਂ ਕਹਿ ਤਾ ਸੀ, ਅਸੀਂ ਤਾਂ ਕਹਿ ਤਾ ਆਪਣੀ ਦੁਕਾਨ ਦੀਆਂ ਚਾਬੀਆਂ ਆਪਣੀਆਂ ਜਾ ਕੇ ਦੇ ਆਉਣੀਆਂ, ਅਸੀਂ ਕਹਿ ਤਾ ਸੀ ਦੁਕਾਨ ਦੀ ਚਾਬੀਆਂ ਜਾ ਕੇ ਫੜਾ ਆਉਣੀਆਂ ਵੀ,
ਡਿਪਟੀ ਸਾਹਿਬ ਨਹੀਂ ਆਏ।
ਹੂੰ
ਕਿਉਂਕਿ ਅਸੀਂ ਚਿੱਟੇ ਦਿਨ ਕੰਮ ਹੀ ਨਹੀਂ ਕਰ ਸਕਦੇ। ਇਸ ਤਰ੍ਹਾਂ ਦੇ ਕੋਈ ਵੀ ਆਊਗਾ ਤੇ ਆਪ ਨੂੰ ਵੈਪਨ ਦਿਖਾਊਗਾ ਜਾਂ ਦਾਤਰ ਵਿਖਾਏਗਾ, ਸਮਾਨ ਖੋਹ ਕੇ ਲੈ ਜਾਏਗਾ, ਅਸੀਂ ਕੀ ਕਰਾਂਗੇ?
ਹੂੰ
ਉਹ ਵਿਚਾਰੇ ਕੋ ਕਸਟਮਰ ਦਾ ਸੋਨਾ ਹੀ ਆਇਆ ਵਾ ਰਿਫਾਈਨਰੀ ਵਾਸਤੇ ਵੀ ਮੈਨੂੰ ਉਹਦੇ ਵਿੱਚੋਂ ਖੋਟਾ ਸੋਨਾ ਵਾ ਜਿਹੜਾ ਤੁਸੀਂ ਮੈਨੂੰ ਰਿਫਾਈਨਰੀ ਕਰਕੇ ਵਾਪਸ ਦਿਓ। 2 ਘੰਟੇ ਦਾ ਸਮਾਂ ਲੈਂਦਾ ਅਗਲਾ, 2 ਘੰਟੇ ਵਿੱਚੋਂ ਆਹ ਕਾਂਡ ਹੋ ਗਿਆ ਤੇ ਹੁਣ ਉਹ ਵਿਚਾਰਾ ਉਹਨੂੰ ਕਿੱਦਾਂ ਦਊਗਾ ਜੀ? ਉਹਨੂੰ ਤਾਂ ਸ਼ਹਿਰ ਛੱਡਣ ਵਾਸਤੇ ਮਜਬੂਰ ਹੋ ਜਾਣਾ, ਉਹ ਨਹੀਂ ਦੇ ਸਕਦਾ। ਬੜੀ ਮੁਸ਼ਕਿਲ ਵਾਲੀ ਇਸ ਟਾਈਮ ਗੱਲ ਬਣੀ ਪਈ ਹੈ। ਔਰ ਵਿਚਾਰਾ 3 ਦਿਨ ਤੋਂ ਤੇ ਬਹੁਤ ਜ਼ਿਆਦਾ ਪਰੇਸ਼ਾਨ ਆ, ਰੋਟੀ ਨਹੀਂ ਖਾ ਰਿਹਾ ਤੇ ਸਾਰੇ ਘਰ ਵਿੱਚ ਵੇਖੋ ਪੂਰਾ ਸੋਗ ਪਿਆ ਪਿਆ।
ਠੀਕ, ਉਮੀਦ ਹੈ ਜੀ ਹੁਣ ਹੋਊਗਾ ਕੰਮ ਜੀ।
ਇਹ ਵੇਖੋ ਜੀ, ਉਮੀਦ ਤੇ ਹੈਗੀ ਆ ਜੀ। ਹੁਣ IPS ਸਾਹਿਬ ਆਏ ਸੀ, ਬਹੁਤ ਆਸ਼ਵਾਸਨ ਦੇ ਕੇ ਗਏ ਆ ਜੀ, ਕੋਈ ਗੱਲ ਨਹੀਂ, ਮੇਰੇ ਤੇ ਭਰੋਸਾ ਕਰੋ ਗਗਨ ਜੀ, 72 ਘੰਟੇ ਸਾਨੂੰ ਟਾਈਮ ਦਿਓ, ਅਸੀਂ ਬੰਦੇ ਜਲਦ ਤੋਂ ਜਲਦ ਫੜ ਲਾਂਗੇ। ਹੁਣ ਦੇਖੋ ਜੀ 72 ਘੰਟੇ ਕੱਲ੍ਹ ਹੋਣੇ ਆ, ਦੇਖੋ ਕੀ ਬਣਦਾ ਵਾ। ਅਸੀਂ ਵੀ ਉਹਨਾਂ ਨੂੰ ਕਿਹਾ ਵਾ ਵੀ ਅਸੀਂ ਤੁਹਾਨੂੰ 3 ਦਿਨ ਦਾ ਟਾਈਮ ਦਿੰਦੇ ਆ, ਮੁੜ ਕੇ ਨਹੀਂ ਤੇ ਅਸੀਂ ਫਿਰ ਦੇਖਾਂਗੇ ਅੱਗੋਂ ਸਲਾਹ ਕੀ ਕਰਨਾ, ਕਿਉਂਕਿ ਇਸ ਤਰ੍ਹਾਂ ਹੀ ਕੰਮ ਨਹੀਂ ਕਰ ਸਕਦੇ।